ਵਾਹਿਗੁਰੂ ਸਾਹਿਬ ਜੀ। ਇੱਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਭਗਉਤੀ ਜੀ ਸਹਾਇ। ਵਾਰ ਸ੍ਰੀ ਭਗਉਤੀ ਜੀ ਕੀ ਪਾਤਸ਼ਾਹੀ ਦਸਵੀਂ। ਪ੍ਰਥਮ ਭਗਉਤੀ ਸਿਮਰ ਕੈ ਗੁਰੂ ਨਾਨਕ ਲਈ ਧਿਆਏ, ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸੇ ਹੋਈ ਸਹਾਇ। ਅਰਜਨ ਹਰ ਗੋਬਿੰਦ ਨੂੰ ਸਿਮਰੋ ਸ੍ਰੀ ਹਰਿ ਰਾਏ, ਸ੍ਰੀ ਹਰਿ ਕ੍ਰਿਸ਼ਨ ਧਿਆਈਐ ਜਿਸ ਡਿਠੈ ਸਭ ਦੁਖ ਜਾਏ। ਤੇਗ ਬਹਾਦਰ ਸਿਮਰਿਐ ਕਰ ਨੌ ਨਿਧਿ ਆਵੇ ਧਾਏ, ਸਭ ਥਾਈ ਹੋਏ ਸਹਾਇ। ਪੌੜੀ। ਖੰਡਾ ਪ੍ਰਥਮੈ ਸਾਜ ਕੈ ਜਿਨ ਸਭ ਸਹਿ ਸਾਰੇ ਉਪਾਇਆ, ਬ੍ਰਹਮਾ ਵਿਸ਼ਨ ਮਹੇਸ਼ ਸਾ ਕੁਦਰਤੀ ਦਾ ਖੇਲ ਰਚਾਏ ਬਣਾਇਆ। ਸਿੰਧ ਪਰਬਤ ਮੇਦਨੀ ਬਿਨ ਥੰਮਾ ਗਗਨ ਰਹਾਇਆ, ਸਿਰਜੇ ਦਾਨੋ ਦੇਵਤੇ ਤਿਨ ਅੰਦਰ ਬਾਦ ਰਚਾਇਆ। ਤੈਹੀ ਦੁਰਗਾ ਸਾਜ ਕੈ ਦੈਂਤਾਂ ਦਾ ਨਾਸ ਕਰਾਇਆ, ਤੈ ਤੋਂ ਹੀ ਬਲਰਾਮ ਲੈ ਨਲ ਬਾਣਾ ਦਹਿ ਸਿਰ ਘਾਇਆ। ਤੈ ਤੋਂ ਹੀ ਬਲ ਕ੍ਰਿਸ਼ਨ ਲੈ ਕੰਸ ਕੇਸੀ ਪਕੜ ਗਿਰਾਇਆ। ਵੱਡੇ ਵੱਡੇ ਮੁਨ ਦੇਵਤੇ ਕਈ ਜੁਗ ਤਿਨੀ ਤਨ ਤਾਇਆ, ਕਿਨੀ ਤੇਰਾ ਅੰਤ ਨ ਪਾਇਆ। ਸਾਧੂ ਸਤਜੁਗ ਬੀਤਿਆ ਅਰਸੀਲੀ ਤ੍ਰੇਤਾ ਆਇਆ, ਨੱਚੀ ਕਲ ਸਰੋਸਰੀ ਕਲ ਨਾਰਦ ਡਮਰੂ ਆਇਆ। ਅਭਿਮਾਨ ਉਤਾਰਨ ਦੇਵਤਿਆਂ ਮਹਿਖਾਸੁਰ ਸੁੰਭ ਪਾਇਆ, ਜੀਤ ਲਏ ਤਿਨ ਦੇਵਤੇ ਪਿਓ ਲੋਕੀ ਰਾਜ ਕਮਾਇਆ। ਵੱਡਾ ਵੀਰ ਅਖਾਏ ਕੈ ਸਿਰ ਉੱਪਰ ਛਤਰ ਫਿਰਾਇਆ, ਦਿੱਤਾ ਇੰਦਰ ਨਿਕਾਲ ਕੈ ਤਿਨ ਗਿਰ ਕੈਲਾਸ ਤਕਾਇਆ। ਡਰ ਕੈ ਹੱਥੋਂ ਦਾਨਵੀ ਦਿਲ ਅੰਦਰ ਤਰਾਸ ਵਧਾਇਆ, ਪਾਸ ਦੁਰਗਾ ਦੇ ਇੰਦਰ ਆਇਆ। ਪੌੜੀ। ਇੱਕ ਦਿਹਾੜੇ ਨਾਵਣ ਆਈ ਦੁਰਗ ਸਾ, ਇੰਦਰ ਬਿਰਥਾ ਸੁਣਾਈ ਆਪਣੇ ਹਾਲ ਦੀ। ਛੀਨ ਲਈ ਠੁਕਰਾਈ ਸਾਤੇ ਦਾਨਵੀ, ਲੋਕੀ ਤੇ ਫਿਰਾਈ ਦੋਈ ਆਪਣੀ। ਬੈਠੇ ਵਾਏ ਵਧਾਈ ਤੇ ਅਮਰਾਵਤੀ, ਦਿੱਤੇ ਦੇਵ ਭਜਾਈ ਸਭਨਾ ਰਾਖਸਾਂ ਕਿਨੇ ਨ ਦਿੱਤਾ ਜਾਈ। ਮਹਿਖੇ ਦੈਤ ਨੂੰ ਤੇਰੀ ਸਾਮਤ ਕਾਈ ਦੇਵੀ ਦੁਰਗ ਸਾ। ਪੌੜੀ। ਦੁਰਗਾ ਬੈਣ ਸੁਣੰਦੀ ਹਸੀ ਹੜ ਹੜਾਈ, ਉਹੀ ਸਿਓ ਮੰਗਾਇਆ ਰਾਖਸ ਪਖਣਾ। ਚਿੰਤਾ ਕਰੋ ਨਾ ਕਾਈ ਦੇਵਾਂ ਨੂੰ ਆਖਿਆ, ਰੋਹ ਹੋਈ ਮਾਮਾਈ ਰਾਖਸ ਮਾਰਨੇ। ਪੌੜੀ। ਰਾਖਸ ਆਏ ਰੋਹ ਲੈ ਖਿਰ ਫਿਰਨ ਕੇ ਚਾਏ, ਲਸਕਨ ਤੇਗਾਂ ਬਰਛੀਆਂ ਸੂਰਜ ਨਜ਼ਰ ਨ ਪਾਏ। ਪੌੜੀ। ਦੋਹਾਂ ਕੰਧਾਰਾ ਮੋਹਿ ਜੁੜੇ ਢੋਲ ਸੰਖ ਨਗਾਰੇ ਵੱਜੇ, ਰਾਖਸ ਆਏ ਰੋਹ ਲੈ ਤਰਵਾਰੀ ਬਖਤਰ ਸੱਜੇ। ਜੁਟੇ ਸੋਹਰੇ ਜੁੱਧ ਨੂੰ ਇੱਕ ਜਾਤ ਨਾ ਜਾਣਨ ਭੱਜੇ, ਖੇਤ ਅੰਦਰ ਜੋਧੇ ਗੱਜੇ। ਪੌੜੀ। ਜੰਗ ਮਸਾਫਾ ਬਚਿਆ ਰਣ ਕੁਰੇ ਨਗਾਰੇ, ਚਾਵਲੇ ਝੂਲਣ ਨੇਜੇ ਬੈਰ ਕਾ ਨਿਸ਼ਾਨ ਲਸਣ ਲਸਾਵਲੇ, ਢੋਲ ਨਗਾਰੇ ਪਾਉਣ ਦੇ ਉਂਗਣ ਜਾਨ ਜਟਾਵਲੇ। ਦੁਰਗਾ ਦਾਨੋ ਡਹੇ ਰਣ ਨਾਦ ਵੱਜਣ ਖੇਤ ਪੀਹਾਵਲੇ, ਵੀਰ ਪਰੋਤੇ ਬਰਸ਼ੀਏ ਜਨ ਡਾਲ ਚਮੁਟੇ ਆਵਲੇ। ਇੱਕ ਵੱਡੇ ਤੇਗੀ ਤੜਫੀਆਂ ਮਦ ਪੀਤੇ ਲੋਟਣ ਬਾਵਲੇ, ਇੱਕ ਚੁਣ ਚੁਣ ਝਾੜੋ ਕੰਡੀਆਂ ਰੇਤ ਵਿੱਚੋਂ ਸੋਇ ਨਾ ਡਾਵਲੇ। ਗਦਾ ਤਰਸੂਲਾਂ ਬਰਸ਼ੀਆਂ ਤੀਰ ਵਗਨ ਖਰੇ ਉਤਾਵਲੇ, ਜਾਂ ਡਸੇ ਭੁਜੰਗਮ ਸਾਵਲੇ ਮਰ ਜਾਵਨ ਵੀਰ ਰੁਹਾਵਲੇ। ਪੌੜੀ। ਦੇਖਣ ਚੰਡ ਮਰ ਦੇਖਣ ਚੰਡ ਪ੍ਰਚੰਡ ਨੂੰ ਰਣ ਕੁਰੇ ਨਗਾਰੇ, ਧਾਏ ਰਾਗ ਸਰੋਲੇ ਚੌਗਿਰਦੇ ਪਾਰੇ। ਹੱਥੀਂ ਤੇਗਾ ਪਕੜ ਕੇ ਰਣ ਭਿੜੇ ਕਰਾਰੇ, ਕਦੇ ਨ ਨੱਠੇ ਜੁੱਧ ਤੇ ਜੋਧੇ ਜੁਝਾਰੇ। ਦਿਲ ਵਿੱਚ ਰੋਹ ਵਡਾਈ ਕੈ ਮਾਰ ਮਾਰ ਪੁਕਾਰੇ, ਮਾਰੇ ਚੰਡ ਪਰ ਚੰਡ ਨੇ ਵੀਰ ਖੇਤ ਉਤਾਰੇ। ਮਾਰੇ ਜਾਫੜ ਬਿਜਲੀ ਸਿਰ ਭਾਰ ਮੁਨਾਰੇ। ਪੌੜੀ। ਚੋਟ ਪਈ ਦਮਾਮੇ ਦਲਾ ਮੁਕਾਬਲਾ, ਦੇਵੀ ਦਸ਼ਤ ਰਚਾਈ ਸਹਿਣ ਸਾਰ ਦੀ। ਪੇਟ ਮਲੰਦੇ ਲਾਈ ਮਹਿਕੇ ਦੈਤ ਨੂੰ, ਗੁਰਦੇ ਆਂਦਾ ਖਾਈ ਨਾਲੇ ਰੁਕਲੇ। ਜਿਹੀ ਦੇਵਲ ਵਿੱਚ ਆਈ ਕਹੀ ਸੁਣਾਈ ਕੈ, ਚੋਟੀ ਜਾਨ ਦਿਖਾਈ ਤਾਰੇ ਧੂਮ ਕੇਤ। ਪੌੜੀ। ਚੋਟਾਂ ਪਵਨ ਨਗਾਰੇ ਅਣੀਆਂ ਜੁੱਟੀਆਂ, ਧੂਲੀਆਂ ਦਰਬਾਰੇ ਦੇਵਾ ਦਾਨਵੀ। ਵਾਹਨ ਵਾਰੋ ਵਾਰੀ ਸੂਰੇ ਸੰਗਰੇ, ਵਗੇ ਰਤੂ ਉਲਾਰੀ ਜੋਗੇ ਰੂਪ ਅਸਦਰਾ। ਦੇਖਣ ਬੈਠ ਅਠਾਰੀ ਨਾਰੀ ਰਾਖਸਾ, ਦੇਖਣ ਬੈਠ ਅਟਾਰੀ ਨਾਰੀ ਰਾਖਸਾ। ਪਾਈ ਧੂਮ ਸਵਾਰੀ ਦੁਰਗਾ ਦਾਨਵੀ। ਪੌੜੀ। ਲੱਖ ਨਗਾਰੇ ਵੱਜਣ ਆਮੋ ਸਾਹਮਣੇ, ਰਾਖਸ ਰਲੋ ਨ ਭੱਜਣ ਰੋਹੇ ਰੋਹਲੇ। ਸਿੰਘਾਂ ਵਾਂਗੂ ਗੱਜਣ ਸਭੇ ਸੂਰਮੇ, ਤਨ ਤਨ ਕੈਬਰ ਛੱਡਣ ਦੁਰਗਾ ਸਾਹਮਣੇ। ਪੌੜੀ। ਘੁਰੇ ਨਗਾਰੇ ਦੋਹਰੇ ਰਣ ਸੰਗਰੀਆਲੇ, ਧੂੜ ਲਪੇਟੇ ਤੂੰ ਹਰੇ ਸਿਰਦਾਰ ਜਟਾਲੇ। ਉਖਲੀਆਂ ਨਾਸਾਂ ਜਿਨਾ ਮੋਏ ਜਾਪਣ ਆਲੇ, ਤਾਹੇ ਦੇਵੀ ਸਾਹਮਣੇ ਵੀਰ ਮੁਸ਼ਰਿਆਲੇ। ਸੁਰਪਤ ਜਿਹੇ ਲੜ ਹਟੇ ਵੀਰ ਟਲੇ ਨ ਟਲ, ਗੱਜੇ ਦੁਰਗਾ ਘੇਰ ਕੇ ਜਨ ਗਣੀਅਰ ਕਾਲੇ। ਪੌੜੀ। ਝੋਟ ਪਈ ਖਰਚਾਮੀ ਦਲਾ ਮੁਕਾਬਲਾ, ਘੇਰ ਲਈ ਵਰਿਆਮੀ ਦੁਰਗਾ ਆਏ ਕੈ। ਰਾਖਸ ਵੱਡੇ ਲਾਮੀ ਭੱਜ ਨਾ ਜਾਣਦੇ, ਅੰਤ ਹੋਏ ਸੁਰਗਾਮੀ ਮਾਰੇ ਦੇਵਤਾ। ਪੌੜੀ। ਅਗਣਤ ਘੁਰੇ ਨਗਾਰੇ ਦਲਾ ਭਿੜੰਦੇ ਆ, ਪਾਏ ਮਹਿਖਲ ਪਾਰੇ ਦੇਵਾਂ ਦਾਨਵਾ। ਵਾਹਣ ਫਟ ਕਰਾਰੇ ਰਾਖਸ ਰੋਲੇ, ਜਾਪਣ ਤੇਗੀ ਆਰੇ ਮਿਆਨੋ ਧੂਰੀਆਂ। ਜੋਦੇ ਵੱਡੇ ਮੁਨਾਰੇ ਜਾਪਣ ਖੇਤ ਵਿੱਚ, ਦੇਵੀ ਆਪ ਸਵਾਰੇ ਬੱਬਾਂ ਜਵੇਹਣੇ। ਕਦੇ ਨਾ ਆਖਣ ਹਾਰੇ ਧਾਵਣ ਸਾਹਮਣੇ, ਦੁਰਗਾ ਸਭ ਸਿੰਗਾਰੇ ਰਾਖਸ ਖੜਗ ਲੈ। ਪੌੜੀ। ਉਮਲ ਲੱਥੇ ਜੋਦੇ ਮਾਰੂ ਵੱਜਿਆ, ਬੱਦਲ ਜਿਉ ਮਹਿਖਾਸੁਰ ਰਣ ਵਿੱਚ ਗੱਜਿਆ। ਇੰਦਰ ਜਿਹਾ ਜੋਧਾ ਮੈਥੋਂ ਭੱਜਿਆ, ਕੌਣ ਵਿਚਾਰੀ ਦੁਰਗਾ ਜਿਣ ਰਣ ਸਜਿਆ। ਵੱਜੇ ਢੋਲ ਨਗਾਰੇ ਦਲਾ ਮੁਕਾਬਲਾ, ਧੀਰ ਫਿਰੇ ਤੀਰ ਫਿਰੇ ਰਹਿ ਬਾਰੇ ਆਮੋ ਸਾਹਮਣੇ, ਅਗਣਤ ਵੀਰ ਸੰਘਾਰੇ ਲੱਗਦੀ ਕੈਬਰੀ, ਡਿੱਗੇ ਜਾਣ ਮਨਾਰੇ ਮਾਰੇ ਵਿੱਚ ਦੇ ਖੁੱਲੀ ਵਾਲੀ ਤੈਂ ਅਹਾੜੇ ਸਭੇ ਸੂਰਮੇ, ਸੁੱਤੇ ਜਾਣ ਜਟਾਲੇ ਭੰਗਾ ਖਾਏ ਕੈ। ਪੌੜੀ। ਦੋਹਾਂ ਕਦਾਰਾ ਮੋਏ ਜੁੜੇ ਨਾਲ ਦੌਸਾ ਪਾਰੀ, ਕਰ ਉਠਿਆ ਫੌਜ ਤੇ ਵੱਡਾ ਹੰਕਾਰੀ, ਲੈ ਕੇ ਚੱਲਿਆ ਸੂਰਮੇ ਨਾਲ ਵੱਡੇ ਹਜ਼ਾਰੀ, ਮਿਆਨੋ ਖੰਡਾ ਧੁਰਿਆ ਮਹਿਖਾਸੁਰ ਭਾਰੀ, ਉਮਰ ਲੱਥੇ ਸੂਰਮੇ ਮਾਰ ਮਚੀ ਕਰਾਰੀ, ਜਾਪੇ ਚੱਲੇ ਰਥ ਤੇ ਸਰਲੇ ਜਟ ਧਾਰੀ। ਪੌੜੀ। ਸੱਟ ਪਈ ਜਮ ਧਾਣੀ ਦਲਾ ਮੁਕਾਬਲਾ, ਧੂ ਲਈ ਕਿਰਪਾਨੀ ਦੁਰਗਾ ਮਿਆਨ ਤੇ, ਚੰਡੀ ਰਾਖ ਸਖਾਣੀ ਵਾਹੀ ਦੈਤ ਨੂੰ। ਕੋਪਰ ਚੂਰ ਚਵਾਣੀ ਲੱਥੀ ਕਰ ਗਲੈ, ਪਾਖਰ ਤੁਰਾ ਪਲਾਣੀ ਰੜਕੀ ਧਰਤ ਜਾਏ, ਲੈਂਦੀ ਅਗਾ ਸਿਧਾਣੀ ਸਿੰਘਾ ਦੌਲ ਦਿਆਂ, ਕੂਰਮ ਸਿਰ ਲੈ ਲਾਣੀ ਦੁਸ਼ਮਣ ਮਾਰ ਕੇ, ਵੱਡੇ ਗੰਤ ਖਾਣੀ ਮੂਏ ਖੇਤ ਵਿੱਚ, ਰਣ ਵਿੱਚ ਕੱਤੀ ਕਹਾਣੀ ਲੋਹ ਮਿੱਝ ਦੀ, ਚਾਰੇ ਜੁਗ ਕਹਾਣੀ ਚੱਲਗ ਤੇਗ ਦੀ, ਵਿਦਨ ਖੇਤ ਵਿਹਾਣੀ ਮਹਿਕੇ ਦੈਤ ਨੂੰ। ਇੱਡੀ ਮਹਿਖਾਸਰ ਦੈਤ ਮਾਰੇ ਦੁਰਗਾ ਆਇਆ, ਚੌਦਹ ਲੋਕਾਂ ਰਾਣੀ ਸਿੰਘ ਨਚਾਇਆ, ਮਾਰੇ ਵੀਰ ਜਟਾਣੀ ਦਲ ਵਿੱਚ ਅਗਲੇ, ਮੰਗਲ ਨਾਹੀ ਪਾਣੀ ਦਲੀ ਹੰਕਾਰ ਕੈ, ਜਨ ਕਰੀ ਸਮਾਏ ਪਠਾਣੀ, ਸੁਣ ਕੇ ਰਾਗ ਨੂੰ ਰਤੂ ਦੇ ਹਲਵਾਣੀ, ਚੱਲੇ ਪੀਰ ਖੇਤ ਪੀਤਾ ਫੁੱਲ ਅਯਾਣੀ ਘੁੰਮਣ ਸੂਰਮੇ। ਹੋਈ ਲੋਕ ਭਵਾਨੀ ਦੇਵਾਂ ਨੂੰ ਰਾਜ ਦੇ, ਈਸਰ ਦੀ ਬਰਦਾਨੀ ਹੋਈ ਜਿਤ ਦਿਨ, ਸੁੰਬਨ ਸੁੰਭ ਗੁਮਾਨੀ ਜਨਮੇ ਸੂਰਮੇ, ਇੰਦਰ ਦੀ ਰਜਧਾਨੀ ਤੱਕੀ ਜਿਤਨੀ, ਇੰਦਰਪੁਰੀ ਤੇ ਧਾਵਣਾ ਵੜ ਜੋਧੀ ਮਤਾ ਪਕਾਇਆ, ਸੰਜ ਪਟੋਲਾ ਪਾਖਰਾ ਭੇੜ ਸੰਦਾ ਸਾਜ ਬਣਾਇਆ, ਜੰਮੇ ਕਟਕਾ ਸ਼ੂਣੀ ਅਸਮਾਨ ਗਰਦੀ ਛਾਇਆ, ਰੋਹ ਸੁੰਬਨ ਸੁੰਭ ਸਦਾਇਆ। ਪੌੜੀ। ਸੁੰਬਨ ਸੁੰਭ ਲਾਇਆ ਵੜ ਜੋਧੀ ਸੰਗਰਵਾਏ, ਰੋਹ ਖਾਲੀ ਦਿੱਤੀਆਂ ਵਰਿਆ ਮੀਤਰੇ ਨਚਾਏ, ਘੁਰੇ ਦਮਾਮੇ ਦੋਹਰੇ ਜਮ ਬਾਣ ਜਿਉ ਅਰਲਾਏ, ਦੇਉ ਦਾਨੋ ਲੁੱਜਣ ਆਏ। ਪੌੜੀ। ਦਾਨੋ ਦਿਓ ਅਨਾਜੀ ਸੰਗਲ ਰਚਿਆ, ਫੁੱਲ ਕਿਰੇ ਜਣ ਬਾਗੀ ਬਾਣੇ ਜੋਧਿਆ, ਭੂਤਾਂ ਪੀਲਾ ਕਾਗੀ ਗੋਸ਼ਤ ਪੱਕਿਆ, ਹੁੰਬੜ ਥੁੰਬੜ ਜਾਗੀ ਕੱਤੀ ਸੂਰਿਆ। ਸੱਟ ਪਏ ਨਗਾਰੇ ਦਰਾ ਮੁਕਾਬਲਾ, ਦਿੱਤੇ ਦਿਓ ਭਜਾਈ ਮਿਲ ਕੇ ਰਾਖਸੀ, ਲੋਕੀ ਦਹੀ ਫਿਰਾਈ ਦੋਹੀ ਆਪਣੀ, ਦੁਰਗਾ ਦੀ ਸਾਮਤ ਕਾਈ ਦੇਵਾ ਦਰਦਿਆਂ, ਆਂਦੀ ਚੰਡ ਚੜਾਈ ਉੱਤੇ ਰਾਖਸਾਂ। ਪੌੜੀ। ਆਈ ਫੇਰ ਭਵਾਨੀ ਖਬਰੀ ਪਾਈਆ, ਦੈਤ ਵੱਡੇ ਅਭਿਮਾਨੀ ਹੋਏ ਇਕੱਠੇ, ਲੋਚਨ ਧੂਮ ਗੁਮਾਨੀ ਰਾਏ ਬੁਲਾਇਆ। ਜਗ ਵਿੱਚ ਵੱਡਾ ਦਾਨੋ ਆਪ ਕਹਾਇਆ, ਸੱਟ ਭਈ ਖਰਚਾਮੀ ਦੁਰਗਾ ਲਿਆਵਣੀ। ਪੌੜੀ। ਕਲਕੀ ਉਠੀ ਰਣ ਚੰਡੀ ਫੌਜਾਂ ਦੇਖ ਕੈ, ਧੂਮ ਮਿਆਨੋ ਖੰਡਾ ਹੋਈ ਸਾਹਮਣੇ। ਸਭੇ ਵੀਰ ਸੰਘਾਰੇ ਧੂਮਰ ਨੈਣ ਦੇ, ਜਨ ਲੈ ਖੱਟੇ ਆਰੇ ਦਰਖਤ ਵੱਡੀਆਂ। ਪੌੜੀ। ਚੋਬੀ ਧੌਸ ਬਚਾਈ ਦਲਾ ਮੁਕਾਬਲਾ, ਰੋਹ ਭਵਾਨੀ ਆਈ ਉੱਤੇ ਰਾਖਸਾਂ। ਖੱਬੇ ਦੈਤ ਨਚਾਈ ਸੀ ਅਨਸਾਰ ਦੀ, ਬਹੁਤਿਆਂ ਦੀ ਤਨ ਲਾਈ ਕੀਤੀ ਰੰਗਲੀ। ਭਾਈਆਂ ਮਾਰਨ ਭਾਈ ਦੁਰਗਾ ਜਾਣ ਕੈ, ਰੋਹ ਹੋਏ ਚਲਾਈ ਰਾਖਸ ਰਾਏ ਨੂੰ। ਜੰਪੁਰ ਦਿਆ ਪਠਾਈ ਲੋਚਨ ਧੂਮ ਨੂੰ, ਜਾਪੇ ਦਿੱਤੀ ਸਾਈ ਮਾਰਨ ਸੁੰਭ ਦੀ। ਪੌੜੀ। ਭੰਨੇ ਦੈਤ ਪੁਕਾਰੇ ਰਾਜੇ ਸੁੰਭ ਤੈ, ਲੋਚਨ ਧੂਮ ਸੰਘਾਰੇ ਸਣੇ ਸਿਪਾਹੀਆਂ। ਚੁਣ ਚੁਣ ਜੋਧੇ ਮਾਰੇ ਅੰਦਰ ਖੇਤ ਦੇ, ਜਾਪਣ ਅੰਬਰ ਤਾਰੇ ਡਿੱਗਣ ਸੂਰਮੇ। ਗਿਰੇ ਪਰਬਤ ਪਾਰੇ ਮਾਰੇ ਬਿਜ ਦੇ, ਦੈਤਾਂ ਦੇ ਦਲਹਾਰੇ ਦੈਤ ਦੈਤ ਸਖਾਈ ਕੈ। ਬਚੇ ਸੋ ਮਾਰੇ ਮਾਰੀ ਰਹਿੰਦੇ ਰਾਏ ਤੈ। ਪੌੜੀ। ਰੋਹ ਹੋਏ ਬੁਲਾਏ ਰਾਖਸ ਰਾਏ ਨੇ, ਬੈਠੇ ਮਤਾ ਪਕਾਏ ਦੁਰਗਾ ਲਿਆਵਣੀ। ਚੰਡ ਅਰ ਮੁੰਡ ਖਪਾਏ, ਚੰਡ ਅਰ ਮੁੰਡ ਪਠਾਏ, ਬਹੁਤਾ ਖਟਕਦਾ ਜਾਪੇ ਛੱਪਰ ਛਾਏ ਬਣੀਆਂ ਕੀ ਜਮਾ। ਜੇਤੇ ਰਾਏ ਬੁਲਾਏ ਚੱਲੇ ਜੋਧ ਨੂੰ, ਜਾਣ ਜਮ ਪੁਰ ਪਕੜ ਚਲਾਏ ਸਭੇ ਮਾਰਨੇ। ਪੌੜੀ। ਢੋਲ ਨਗਾਰੇ ਵਾਏ ਦਲਾ ਮੁਕਾਬਲਾ, ਰੋਹ ਰੋਹਿਲੇ ਆਦਿ ਆਏ ਉੱਤੇ ਰਾਖਸਾਂ। ਸਭਨੀ ਕਰੇ ਨਚਾਏ ਬਰਸ਼ੀ ਪਕੜ ਕੇ, ਬਹੁਤੇ ਮਾਰ ਗਰਾਏ ਅੰਦਰ ਖੇਤ ਦੇ। ਤੀਰੀ ਸ਼ੈਬਰ ਲਾਈ ਬੁੱਢੀ ਦੇਵਤਾ, ਭੇਰੀ ਸੰਖ ਵਜਾਈ ਸੰਗਲ ਰਚਿਆ। ਤਾਣ ਤਣ ਤੀਰ ਚਲਾਏ ਦੁਰਗਾ ਧਨਖ ਲੈ। ਜਿੰਨੀ ਦੈਤ ਉਠਾਈ ਰਹੇ ਨਾ ਜੀਵ ਦੇ, ਚੰਦ ਅਰ ਮੁੰਡ ਖਪਾਈ ਦੋਨੋਂ ਦੇਵਤਾ। ਸੁੰਬਨ ਸੁੰਬਰ ਸਾਈ ਮਾਰੀ ਦੈਤ ਸੁਣ, ਜੋਧੇ ਸਭ ਬੁਲਾਏ ਆਪਣੇ ਮਜਲਸੀ। ਜਿੰਨੀ ਦਿਓ ਭਜਾਏ ਇੰਦਰ ਜਿਹਵੇ, ਤੇਈ ਮਾਰ ਗਰਾਏ ਪਲ ਵਿੱਚ ਦੇਵਤਾ। ਉਨੀ ਦੈਤੀ ਦੈਤ ਵਜਾਏ ਤਿੰਨਾ ਚਿਤ ਕਰ, ਫਿਰ ਸਰਣਵਤ ਬੀਜ ਚਰਾਏ ਪੀੜੇ ਰਾਏ ਦੇ। ਸੰਜ ਪਟੇਲਾ ਪਾਏ ਚਲਕਤ ਟੋਪੀਆਂ, ਲੁੱਜਣ ਨੂੰ ਅਰਜਾਏ ਰਕਸ ਰੋਲੇ। ਕਦੇ ਨਾ ਕਿਨੇ ਹਟਾਏ ਜੁੱਧ ਮਚਾਏ ਕੈ, ਮਿਲਤੇ ਹੀ ਦਾਨਵ ਆਏ ਹੁਣ ਸੰਗਰ ਦੇਖਣਾ। ਪੌੜੀ। ਦੈਤੀ ਡੰਡ ਉਬਾਰੀ ਨੇੜੇ ਆਏ ਕੈ, ਸਿੰਘ ਕਰੇ ਅਸਵਾਰੀ ਦੁਰਗਾ ਸੋਰ ਸੋਣਾ। ਖੱਬੇ ਦੈਤ ਬਾਰੀ ਗਦਾ ਫਿਰਾਈ ਕੈ, ਸੈਨਾ ਸਭ ਸੰਘਾਰੀ ਸਰਣਵਤ ਬੀਜ ਦੀ। ਜਨ ਮਦ ਖਾਏ ਮੰਦਾਰੀ ਘੁੰਮਣ ਸੂਰਮੇ, ਅਗਣਤ ਪਾਉ ਪਸਾਰੀ ਰੁਲੇ ਆਹਾੜ ਵਿੱਚ। ਜਾਪੇ ਖੇਡ ਖਡਾਰੀ ਸੁੱਤੇ ਫਾਗ ਨੂੰ, ਸਰਣਵਤ ਬੀਜਾ ਕਾਰੀ ਰਹਿੰਦੇ ਸੂਰਮੇ। ਜੋਧੇ ਜੇਠ ਮਨਾਰੇ ਦਿਸਣ ਖੇਤ ਵਿੱਚ। ਸਭਨੀ ਦੈਤ ਬਾਰੇ ਤੇਗਾ ਤੂੰ ਹੈ ਕੈ, ਮਾਰੋ ਮਾਰ ਪੁਕਾਰੇ ਆਏ ਸਾਹਮਣੇ। ਸੰਜਾ ਤੇ ਠਣਕਾਰੇ ਤੇਗੀ ਉਬਰੇ, ਘਾਟ ਕਰਨ ਠੜਿਆਰੇ ਜਾਠ ਜਾਨ ਬਣਾਏ ਕੈ। ਸੱਟ ਪਈ ਜਮ ਧਾਣੀ ਦਲਾ ਮੁਕਾਬਲਾ ਘੂਮਰ ਬਰਗਸਤਾਨੀ ਦਲ ਵਿੱਚ ਕੱਤੀਓ। ਸਣੇ ਤੁਰਾ ਪਲਾਣੀ ਡਿੱਗਣ ਸੂਰਮੇ ਉਠ ਉਠ ਮੰਗਣ ਪਾਣੀ ਕਾਇਲ ਘੂਮਦੇ। ਏਵੜ ਮਾਰ ਵਿਹਾਣੀ ਉੱਪਰ ਰਾਖਸਾਂ ਬਿੱਜਲ ਜਿਉ ਚਰ ਲਾਣੀ ਉੱਠੀ ਦੇਵਤਾ ਪੌੜੀ। ਚੋਬੀ ਦੋ ਸੌ ਭਾਰੀ ਦਲਾ ਮੁਕਾਬਲਾ ਸਭੋ ਸੈਨਾ ਮਾਰੀ ਪਲ ਵਿੱਚ ਦਾਨਵੀ। ਦੁਰਗਾ ਦਾਨੋ ਮਾਰੀ ਰੋਹ ਬੜਾਈ ਕੈ ਸਿਰ ਵਿੱਚ ਤੇਗ ਵਗਾਈ ਸਰਮਤ ਬੀਜ ਦੇ। ਅਗਣਤ ਦਾਨੋ ਭਾਰੇ ਹੋਏ ਲੋਹੁਆ ਜੋਧੇ ਜੇੜ ਮਨਾਰੇ ਅੰਦਰ ਖੇਤ ਦੈ। ਦੁਰਗਾ ਨੂੰ ਲਲਕਾਰੇ ਆਵਲ ਸਾਹਮਣੇ ਦੁਰਗਾ ਸਭ ਸੰਘਾਰੇ ਰਾਖਸ ਆਵੰਦੇ। ਰਤੋ ਦੇ ਪਰਨਾਲੇ ਤਿੰਨ ਦੇ ਭੋਏ ਪਏ ਪੁੱਠੇ ਕਾਰਨ ਆਰੇ ਰਾਖਸ ਹੜ ਹੜਾਏ। ਤੱਕਾਂ ਸੰਗਲੀ ਆਲੀ ਸੰਗਰ ਵਾਇਆ ਬਰਸੀ ਬੰਬਲੀ ਆਲੀ ਸੂਰੇ ਸੰਘਰੇ। ਭੇੜ ਮਚਿਆ ਵੀਰਾਲੀ ਦੁਰਗਾ ਦਾਨਵੀ ਮਾਰ ਮਚੀ ਮੁਰਾਲੀ ਅੰਦਰ ਖੇਤ ਦੈ। ਜਾਨ ਨਟ ਲੱਥੇ ਸ਼ਾਲੀ ਢੋਲ ਬਜਾਏ ਕੈ ਲੋਹ ਫਾਸੀ ਜਾਲੀ ਲੋਤੀ ਜਮ ਤੜੀ। ਘਣ ਵਿੱਚ ਜੋਸ਼ ਸਾਲੀ ਤੇਗਾਂ ਹਸੀਆਂ ਘੁੰਮਰ ਆਰ ਸਿਆਲੀ ਬਣੀਆਂ ਕੇ ਜਮਾ। ਤੱਗਾ ਸੂਲ ਬਜਾਈਆਂ ਦਲਾ ਮੁਕਾਬਲਾ ਧੂਮਿਆਂ ਨੂੰ ਲਈਆਂ ਜਵਾਨੀ ਸੂਰਮੀ। ਸਰਵਤ ਬੀਜ ਵਧਾਈਆਂ ਗਣਤ ਸੂਰਤਾਂ ਦੁਰਗਾ ਸੋਹਰੇ ਆਈਆਂ ਰੋਹ ਵਢਾਏ ਕੈ। ਸਭਨੀ ਆਣ ਵਗਾਈਆਂ ਤੇਗਾਂ ਦੂਹ ਕੈ ਦੁਰਗਾ ਸਭ ਬਚਾਈਆਂ ਢਾਲ ਸੰਭਾਲ ਕੈ। ਦੇਵੀ ਆਪ ਚਲਾਈਆਂ ਤੱਕ ਤੱਕ ਦਾਨਵੀ ਲੋਹੂ ਨਾਲ ਡੁਬਾਈਆਂ ਤੇਗਾਂ ਨੰਗੀਆਂ। ਸਾਰ ਸੁਤੀ ਜਨ ਨਹਾਈਆਂ ਮਿਲ ਕੇ ਦੇਵੀਆਂ ਸਭੇ ਮਾਰ ਗਰਾਈਆਂ ਅੰਦਰ ਖੇਤ ਦੈ। ਤਿੰਦੂ ਫੇਰ ਸਵਾਈਆਂ ਹੋਈਆਂ ਸੂਰਤਾਂ ਪੌੜੀ। ਸੂਰੀ ਸੰਗਰ ਰਚਿਆ ਢੋਲ ਸੰਖ ਨਗਾਰੇ ਵਾਈ ਕੈ। ਚੰਡ ਚਤਾਰੀ ਕਾਲ ਕਾ ਮਨ ਪਹਿਲਾ ਰੋਸ ਵਡਾਈ ਕੈ। ਨਿਕਲੀ ਮੱਥਾ ਫੋੜ ਕੈ ਜਨ ਬਤੇ ਨਿਸ਼ਾਨ ਬਜਾਈ ਕੈ। ਜਾਗ ਜੰਮੀ ਜੁੱਧ ਨੂੰ ਜਰਵਾਣਾ ਜਨ ਮਰੜਾਈ ਕੈ। ਦਲ ਵਿੱਚ ਘੇਰਾ ਕੱਤਿਆ ਜਨ ਸੀ ਤੁਰਿਆ ਗਣਨਾਏ ਕੈ। ਆਪ ਵਸੂਲਾ ਹੋਇਆ ਤੇ ਲੋਕਾਂ ਤੇ ਖੁਨਸਾਈ ਕੈ। ਰੋਸ ਦਈਆ ਚੱਕਰ ਪਾਣ ਕਰ ਨਿੰਦਾ ਖੜਗ ਉਠਾਏ ਕੈ। ਅੱਗੇ ਰਾਖਸ ਬੈਠੇ ਰੋਹਲੇ ਤੀਰੀ ਤੇਗੀ ਸ਼ਹਿ ਲਾਏ ਕੈ। ਪਕੜ ਪਛਾੜੇ ਰਾਖਸਾਂ ਦਲ ਤੇ ਦੈਤਾ ਅੰਦਰ ਜਾਏ ਕੈ। ਬਹੁ ਸੀ ਪਕੜ ਗਰਾ ਪਛਾੜਿਆ ਨਦਨ ਅੰਦਰ ਧੂਮ ਰਚਾਈ ਕੈ। ਵੱਡੇ ਵੱਡੇ ਚੁਣ ਸੂਰਮੇ ਗੈ ਕੋਟੀ ਦਈ ਚਲਾਈ ਕੈ। ਰਣ ਕਾਲੀ ਗੁੱਸਾ ਖਾਈ ਕੈ। ਪੌੜੀ ਦੁਹਾਂ ਕਧਾਰਾ ਮੋਏ ਜੁੜੇ ਆਈਆਂ ਰਾਚੂਆਂ ਤੂੰ ਕਿਰਪਾਨਾ ਤਿੱਖੀਆਂ ਨਾਲ ਲੋਹ ਧੋਈਆਂ। ਭੂਰਾ ਸਰਮਤ ਬੀਜ ਨੂੰ ਕਦ ਘੇਰ ਖਲੋਈਆਂ। ਲਾਰਾ ਦੇਖਣ ਲਾੜੀਆਂ ਚੌਗਰਦੇ ਹੋਈਆਂ।
ਚੋਪੀ ਦੌਸਾ ਪਾਈਆਂ ਦਲਾ ਮੁਕਾਬਲਾ, ਦੈਤੀ ਤੂੰ ਨਚਾਈਆਂ ਤੇਗਾ ਨੰਗੀਆਂ। ਸੂਰਿਆਂ ਦੇ ਤਨ ਲਾਈਆਂ ਗੋਸ਼ਤ ਗਿੱਦੀਆ, ਬਿਦਨ ਰਾਤੀ ਆਈਆਂ ਮਰਦਾ ਕੋੜਿਆਂ। ਜੋਗਣੀਆਂ ਮਿਲਧਾਈਆਂ ਲਿਹੂ ਪਖੜਾ, ਫੌਜਾਂ ਮਾਰ ਹਟਾਈਆਂ ਦੇਵਾ ਦਾਨਵਾ। ਭਾਈ ਦੀ ਕਥਾ ਸੁਣਾਈਆਂ ਰਾਜੇ ਸੁੰਭ ਖੈ, ਕੋਈ ਨਾ ਪਾਉਣੇ ਪਾਈਆਂ ਬੂੰਦਾਂ ਰਕਤ ਦੀਆਂ। ਕਾਲੀ ਖੇਤ ਖਪਾਈਆਂ ਸਭੇ ਸੂਰਤਾਂ, ਬਹੁਤੀ ਸਰੀ ਬਹਾਈਆਂ ਕੜੀਆਂ ਕਾਲਕੀਆਂ। ਜਾਣ ਨਾ ਜਾਏ ਮਈਆਂ ਜੂਝੇ ਸੂਰਮੇ। ਸੁੰਭ ਸੁਣੀ ਕਰ ਹਾਲੀ ਸਰਮਤ ਬੀਜ ਦੀ, ਰਣ ਵਿੱਚ ਕਿਨੇ ਨਾ ਝਾਲੀ ਦੁਰਗਾ ਆਵੰਦੀ। ਬਹੁਤੇ ਵੀਰ ਜਟਾਲੀ ਉਠੇ ਆਜ ਕੈ, ਚੋਟਾ ਪਾਰ ਤੰਬਾਲੀ ਜਸਨ ਜੁੱਧ ਨੂੰ। ਥਾਥਰ ਪ੍ਰਿਥਵੀ ਚਾਲੀ ਦਲਾ ਚੜੰਦਿਆ, ਨੌ ਜਿਵੈ ਹਾਲੀ ਸਹਿ ਦਰਿਆਓ ਵਿੱਚ। ਧੂੜ ਤਾਂ ਕਹਾਣੀ ਸ਼ਰੀ ਤਰੰਗਮਾ, ਜਾਣ ਪੁਕਾਰੂ ਚਾਲੀ ਧਰਤੀ ਇੰਦਰ ਥੈ ਪੌੜੀ। ਆਹਰ ਮਿਲਿਆ ਆਹਰੀਆ ਸੈਣ ਸੂਰਿਆਂ ਸਾਜੀ, ਚੱਲੇ ਸੋਹੇ ਦੁਰਗ ਸਾ ਜਨ ਕਾ ਬੇਹਾਜੀ। ਤੀਰੀ ਤੇਗੀ ਜਮ ਤੜੀ ਰਣ ਵੰਡੀ ਭਾਜੀ, ਇਕ ਘਾਇਲ ਘੂ ਘੂਮਣ ਸੂਰਮੇ ਜਨ ਮਕਤਬ ਕਾਜੀ। ਇਕ ਵੀਰ ਪਰੋਤੇ ਪਰਸੀਏ ਜੋ ਝੁਕ ਪਾਉਣ ਨਿਵਾਜੀ। ਇਕ ਦੁਰਗਾ ਸੋਹੇ ਖੁਨਸ ਖੈ ਖੁਨ ਸਾਇਨ ਤਾਜੀ। ਇਕ ਧਾਵਨ ਦੁਰਗਾ ਸਾਹਮਣੇ ਜੋ ਭੁਖਿਆਏ ਪਾਜੀ। ਕਦੇ ਨ ਰੱਜੇ ਜੁੱਧ ਤੇ ਰੱਜ ਹੋਏ ਰਾਜੀ। ਬੱਜੇ ਸੰਗਲਿਆਲੇ ਸੰਗਰ ਡੋਰੇ, ਡਹੋ ਦੁਖੇਤ ਜਟਾਲੇ ਹਾਠਾਂ ਜੋੜ ਕੈ। ਨੇਜੇ ਬੰਬੜੀਆਲੇ ਦਿਸਨ ਓਰੜੇ, ਚੱਲੇ ਜਾਨ ਜਟਾਲੇ ਨਾਵਣ ਗੰਗ ਨੂੰ ਪੌੜੀ। ਦੁਰਗਾ ਤੇ ਦਾਨਵੀ ਸੂਲ ਹੋਈਆਂ ਕੰਗਾ, ਬਾਸਰ ਕੱਦੀ ਸੂਰਿਆਂ ਵਿੱਚ ਖੇਤ ਖਤੰਗਾ। ਤੋ ਕਿਰਪਾਨਾਂ ਤਿੱਖੀਆਂ ਬਣ ਲਾਹਨ ਅੰਗਾ, ਪਹਿਲਾ ਦਲਾ ਮਿਲੰਦਿਆਂ ਭੇੜ ਭਿਆ ਨਿਹੰਗਾ। ਪੌੜੀ। ਹੋਰ ਫੌਜਾਂ ਆਈਆਂ ਵੀਰ ਚੜੇ ਕੰਧਾਰੀ, ਸੜਕ ਮਿਆਨੋਂ ਕੱਢੀਆਂ ਤਿੱਖੀਆਂ ਤਰਵਾਰੀ। ਕਲ ਉਠੇ ਰਣ ਮਚਿਆ ਵੱਡੇ ਅਹੰਕਾਰੀ, ਸਿਰ ਧੜ ਬਾਂਹ ਗੰਨਲੇ ਫੁੱਲ ਜੇ ਬਾਰੀ। ਜਾਪੇ ਕੱਟੇ ਵੱਡੀਆਂ ਰੁੱਖ ਚੰਦਨ ਆਰੀ। ਦੋਆਂ ਕਦਾਰਾ ਮੋਏ ਜੁੜੇ ਜਾਂ ਸੱਟ ਪਈ ਖਰਵਾਰ ਕੋ। ਤਕ ਤਕ ਕੈ ਬਰ ਦੁਰਗ ਸਾ ਤਕ ਮਾਰੇ ਬੜੇ ਜੁਝਾਰ ਕੋ। ਪੈਦਲ ਮਾਰੇ ਹਾਥੀਆਂ ਸੰਗ ਰਥ ਗਿਰੇ ਅਸਵਾਰ ਕੋ। ਸੋਹਣ ਸੰਜਾ ਬਾਗੜਾ ਜਨ ਲੱਗੇ ਫੁੱਲ ਅਨਾਰ ਕੋ। ਗੁੱਸੇ ਆਈ ਕਾਲਕਾ ਹੱਥ ਸੱਜੀ ਲੈ ਤਰਵਾਰ ਕੋ। ਹਿੰਦੂ ਪਾਰੋ ਓੜ ਮਾ ਪਾਰ ਹਰ ਨਾਗਸ ਕਈ ਹਜ਼ਾਰ ਕੋ। ਜਨ ਇੱਕਾ ਰਹੀ ਕੰਧਾਰ ਕੋ ਸਦ ਰਹਿਮਤ ਤੇਰੇ ਵਾਰ ਕੋ। ਪੌੜੀ। ਦੋਆਂ ਕਦਾਰਾ ਮੋਏ ਜੁੜੇ ਸੱਟ ਪਈ ਜਮਧਾਨ ਕੋ।
ਤਦ ਖਿੰਗ ਨਿਸੁੰਭ ਨਚਾਇਆ ਡਾਲ ਉੱਪਰ ਬਰਗਰਸਤਾਨ ਕੋ। ਫਲੀ ਮਲੰਦ ਫਲੀ ਬੁਲੰਦ ਮੰਗਾਇਓ ਫਰਮਾਇਸ਼ ਕਰ ਮੁਲਤਾਨ ਕੋ। ਗੁੱਸੇ ਆਈ ਸਾਹਮਣੇ ਰਣ ਅੰਦਰ ਘੱਤਣ ਖਾਨ ਕੋ। ਅੱਗੇ ਤੇਗ ਵਗਾਈ ਦੁਰਗ ਸਾ ਬੜ ਸੁੰਬਣ ਭਈ ਪਲਾਨ ਕੋ। ਰਣ ਕੇ ਜਾਏ ਕੇ ਧਰਤ ਕੋ ਬੜ ਪਾਖਰ ਵੱਡ ਕੇ ਕਾਨ ਕੋ। ਵੀਰ ਪਲਾਣੋਂ ਡਿੱਗਿਆ ਕਰਤੇ ਦਾ ਸੁੰਭ ਸੁਜਾਨ ਕੋ। ਸਾਬਾਸ ਸਲੋਣੇ ਖਾਨ ਕੋ ਸਦਾ ਸਾਬਾਸ ਤੇਰੇ ਤਾਨ ਕੋ। ਤਾਰੀਫਾਂ ਪਾਣ ਚ ਬਾਣ ਕੋ ਸਦ ਰਹਿਮਤ ਕੈਫਾਂ ਖਾਨ ਕੋ। ਸਦ ਰਹਿਮਤ ਤੁਰੇ ਨਚਾਨ ਕੋ। ਪੌੜੀ। ਦੁਰਗਾ ਤੇ ਦਾਨਵੀ ਗੈ ਸੰਗਰ ਕਥੇ, ਹੋਰ ਉੱਠੇ ਸੂਰਮੇ ਆ ਡਾਹੇ ਮੱਥੇ। ਕਟਤ ਫੰਗੀ ਕੈ ਬਰੀ ਦਲ ਗਾਹੇ ਨਕੱਥੇ, ਦੇਖਣ ਜੰਗ ਫਰਿਸ਼ਤੇ ਅਸਮਾਨੋਂ ਲੱਥੇ। ਪੌੜੀ। ਦੁਹਾਂ ਕਦਾਰਾ ਮੋਹ ਜੁੜੇ ਦਲ ਘੁਰੇ ਨਗਾਰੇ, ਹੋਰਣ ਆਏ ਸੂਰਮੇ ਸਿਰਦਾਰ ਰਣਿਆਰੇ। ਲੈ ਕੇ ਦੇਗਾਂ ਬਰਸ਼ੀਆਂ ਹਥਿਆਰ ਉਭਾਰੀ, ਟੋਪ ਪਟੇਲਾ ਪਾਖਰਾ ਗਲ ਸਾਂਝ ਸਵਾਰੀ। ਲੈ ਕੇ ਬਰਸ਼ੀ ਦੁਰਗ ਸਾਹ ਬਹੁ ਦਾਨਵ ਮਾਰੇ, ਚੜੇ ਰਥੀ ਗੱਜ ਘੂੜਈ ਮਾਰ ਭੋਏ ਤੇ ਡਾਰੇ। ਜਾਨ ਹਲਵਾਈ ਸੀਖ ਨਾਲ ਬਿਨ ਬੜੇ ਉਤਾਰੇ। ਪੌੜੀ। ਦੁਹਾ ਕਦਾਰਾ ਮੋਹਿ ਜੁੜੇ ਨਾਲ ਦੌਸਾ ਪਾਰੀ, ਲਈ ਭਗਵਤੀ ਸੁਰਗ ਦੁਰਗ ਸਾ ਮਰ ਜਾਗਣ ਭਾਰੀ। ਲਾਈ ਰਾਜੇ ਸੁੰਭ ਨੂੰ ਰਤ ਪੀਏ ਪਿਆਰੀ, ਸੁੰਭ ਪਲਾਣੋਂ ਡਿੱਗਿਆ ਉਪਮਾ ਵਿਚਾਰੀ। ਡੁੱਬ ਰਤੂ ਨਾਲੋਂ ਨਿਕਲੀ ਬਰਸ਼ੀ ਦੋ ਧਾਰੀ, ਜਾਨ ਰਜਾ ਦੀ ਪੁੱਤਰੀ ਪੈਣ ਸੂਈ ਸਾਰੀ। ਪੌੜੀ। ਦੁਰਗਾ ਤੇ ਦਾਨਵੀ ਭੇੜ ਭਇਆ ਸਬਾਹੀ, ਸਤ ਭਜੁ ਤੇ ਤੁਰਕ ਸਾ ਗੈ ਸਭਨੀ ਥਾਹੀ। ਸੋਮਨ ਸੋਮ ਸੰਘਾਰਿਆ ਵਤ ਜਿਹੇ ਸਾਹੀ, ਫੌਜਾਂ ਰਾਖਸ ਆਰੀਆਂ ਦੇਖ ਰੋਵਨ ਤਾਹੀ। ਮੋਹ ਕੜੂਚੇ ਕਾਦੇ ਛੱਡ ਘੋੜੇ ਰਾਹੀ, ਭਜਦੇ ਹੋਏ ਮਾਰੀਆਂ ਮੋੜ ਚਾਕਣ ਨਾਹੀ। ਪੌੜੀ। ਸੋਮਨ ਸੋਮ ਪਠਾਇਆ ਜਮ ਦੇ ਧਾਮ ਨੂੰ, ਇੰਦਰ ਸਾਥ ਬੁਲਾਇਆ ਰਾਜ ਆਪ ਖੀਕ ਨੋ। ਸਿਰ ਪਰ ਛਤਰ ਫਿਰਾਇਆ ਰਾਜੇ ਇੰਦਰ ਦੈ, ਚੌਦਾਂ ਲੋਕਾ ਛਾਇਆ ਜਸ ਜਗ ਮਾਤ ਦਾ। ਦੁਰਗਾ ਪਾਠ ਬਣਾਇਆ ਸਭੇ ਪੌੜੀਆਂ, ਫੇਰ ਨਾ ਜੂਨੀ ਆਇਆ ਜਿਨੇ ਗਾਇਆ। ਦੁਰਗਾ ਪਾਠ ਬਣਾਇਆ ਸਭੇ ਪੌੜੀਆਂ, ਫੇਰ ਨਾ ਜੁਨੀ ਆਇਆ ਜਿਨੇ ਗਾਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।